ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਫੇਰ ਤੁਹਾਡੇ ਵਾਸਤੇ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ। ਹੁਣ ਹੋ ਗਿਆ ਸੀ ਤਿਆਰ। ਰਸ਼ਮੀਨ ਨੇ ਰੋਟੀ ਵੀ ਖਾ ਲਈ, ਰਸ਼ਮੀਨ ਤਿਆਰ ਹੈ। ਐ ਕਿਵੇਂ ਪਿਆ ਰਸ਼ਮੀਨ? ਇਸ ਵੇਲੇ ਤਾਂ ਆਈ ਹੁੰਦਾ ਰੋਜ਼ ਹੀ, ਹਨਾ। ਰਸ਼ਮੀਨ ਜਾਊਗਾ ਹੁਣ ਸਕੂਲ। ਰਸ਼ਮੀਨ ਰੈਡੀ ਹੋ ਗਿਆ, ਨਹਾ ਵੀ ਲਿਆ ਰਸ਼ਮੀਨ ਤੇ ਰੋਟੀ ਵੀ ਖਾ ਲਈ ਰਸ਼ਮੀਨ ਨੇ। ਆਪਾਂ ਹਜੇ ਸਾਰਾ ਕੰਮ ਪਿਆ ਹੀ ਹੈ, ਸਾਰੀ ਸਾਫ ਸਫਾਈ ਪਈ ਹੈ ਹਜੇ ਆਪਣੀ। ਤੇ ਰਸੋਈ 'ਚ ਆਪਾਂ ਕੰਮ ਕਰਾਂਗੇ, ਹਜੇ ਸਾਰਾ ਕੰਮ ਪਿਆ ਹੈ ਆਪਣਾ ਰਸੋਈ ਦਾ ਵੀ। ਬਾਹਰ ਸਵੇਰੇ ਸਵੇਰੇ ਚਿੜੀਆਂ ਆਪਦੇ ਘਰਾਂ ਦੇ ਵਿੱਚ ਚਿੜੀਆਂ ਆ ਗਈਆਂ। ਇੱਧਰ ਵੀ ਬੇਲਗਿਰੀਆਂ ਪੱਕ ਗਈਆਂ, ਹੁਣ ਪੱਕ ਗਈਆਂ ਸਾਰੀਆਂ ਤੇ ਪੱਕ ਕੇ ਆਪੇ ਡਿੱਗ ਜਾਂਦੀਆਂ ਥੱਲੇ। ਤੇ ਆਹ ਵਿੱਚ ਬੱਚੇ ਐ ਚਿੜੀ ਦੇ, ਬੱਚੇ ਹੁਣ ਪਲ ਗਏ। ਕਿੰਨੂ ਦਾ ਬੂਟਾ ਸਾਡਾ ਪਤਾ ਨਹੀਂ ਕਿਉਂ ਸੁੱਕ ਗਿਆ, ਪਤਾ ਨਹੀਂ ਕੀ ਹੋ ਗਿਆ। ਫਲ ਵੀ ਵਾਹਵਾ ਡਿੱਗ ਗਿਆ ਸੀ ਤੇ ਪਰ ਹੁਣ ਵਧੀਆ ਪਾਣੀ ਪੂਣੀ ਪਾਇਆ, ਸੰਭਾਲ ਕਰੀ ਆ, ਹੁਣ ਥੋੜਾ ਜਿਹਾ ਫਰਕ ਹੈ। ਪਹਿਲਾਂ ਜਮਾਂ ਹੀ ਸੁੱਕ ਗਿਆ ਸੀਗਾ। ਹੁਣ ਦੇਣੇ ਆ ਕੋਈ ਅੰਦਰ ਆਪਾਂ ਕੰਮ। ਬਲੌਗ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ ਕਰਿਓ। ਉਹ ਜਾ ਰਹੀ ਹੈ ਸਕੂਲ ਵਾਲੀ ਬੱਸ। ਇੱਧਰ ਮੰਮੀ ਬੈਠੀ ਹੈ। ਚਾਹ ਪੀ ਲਈ ਮੰਮੀ? ਰਸ਼ਮੀਨ ਤੁਹਾਨੂੰ ਤੁਸੀਂ ਦੇਖਿਆ ਹੀ ਹੈ, ਰਸ਼ਮੀਨ ਗਿਆ ਪਹਿਲਾਂ, ਤਿਆਰ ਹੋ ਗਈ, ਉਹਦਾ ਟਾਈਮ ਰਹਿ ਗਿਆ 10 ਮਿੰਟ। ਰਸ਼ਮੀਨ ਹੁਣ ਜਾ ਰਿਹਾ ਸਕੂਲ। ਰਸ਼ਮੀਨ ਦਾ ਬੈਗ ਤਾਂ ਰਸ਼ਮੀਨ ਮੈਂ ਰੱਖਿਆ ਹੀ ਕਾਰ 'ਚ। ਆ ਜਾ, ਤੇਰਾ ਡੈਡੀ ਕਾਰ ਸਾਫ਼ ਕਰੀ ਜਾਂਦਾ। ਆ ਜਾ ਉੱਠ, ਚਾਬੀ ਲਿਆ ਮਾਂ, ਚਾਬੀ ਤਾਂ ਲੈ ਜਾਂਦਾ। ਆ ਲੈ ਚਾਬੀ, ਤੇਰੀ ਗਾੜੀ ਕੀ ਚਾਬੀ। ਆ ਜਾ ਨਾ ਲਈ ਜਾ ਅੰਗੜਾਈਆਂ। ਕੀ ਕਰਦੀ ਆ ਮੰਮੀ?
ਚਟਨੀ ਬਣਾਉਣੀ, ਉਹਦਾ ਧੋਤਾ
ਇਹ ਕਰੀ ਜਾਂਦੇ ਆ ਕਾਰ ਸਾਫ਼।
ਰੇਤਾ ਹੀ ਬਹੁਤ ਚੜ੍ਹਦਾ।
ਧੋਣ ਵਾਲੀ ਹੋਈ ਪਈ ਹੈ। ਧੋ ਕੇ ਉਹ ਕਵਰ ਜਾ ਦੇ ਦਿਓ ਅੱਜ ਇਹਦੇ ਤੇ, ਦਿੰਦੇ ਹੀ ਨਹੀਂ ਗੇ ਦਿਨੇ, ਸਾਰਾ ਦਿਨ ਧੁੱਪ 'ਚ ਹੀ ਰਹਿੰਦੀ ਹੈ।
ਹੁਣ ਤਾਂ ਛੁੱਟੀਆਂ ਨੇੜੇ ਹੀ ਹੈ, ਹੁਣ ਤਾਂ ਛੁੱਟੀਆਂ ਮੌਜ ਮਾਰੀ, ਖੇਡੀ, ਮਸਤੀ ਮਾਰੀ, ਫੜਨ ਫੜਾਈ ਖੇਡੀ, ਹੈਂ?
ਆ ਜਾ, ਉੱਠ ਖੜ ਬੇਟੇ।
ਭੱਜੀ ਤੇ ਬਾਹਰ।
ਬਹਿ ਗਿਆ। ਆ ਮੱਛਰ ਲੜ ਗਿਆ ਰਸ਼ਮੀਨ ਤੇਰੇ ਗੱਲ੍ਹ ਤੇ। ਮੱਛਰ ਹੀ ਬਹੁਤ ਜ਼ਿਆਦਾ ਹੋਇਆ ਪਿਆ ਹੈਗਾ। ਗੇਟ ਖੋਲਾਂ?
ਗੇਟ ਖੋਲਾਂ, ਪੈਪ ਚੱਕ ਲਈ।
ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਸਕੂਲ ਰਸ਼ਮੀਨ ਨੂੰ ਛੱਡਣ। ਤੇ ਰਸ਼ਮੀਨ ਨੇ ਮੈਨੂੰ ਵੀ ਬਿਠਾ ਲਿਆ ਵਿੱਚ, ਆਂਹਦਾ, "ਮੰਮਾ, ਤੁਸੀਂ ਵੀ ਚੱਲੋ, ਮੈਨੂੰ ਛੱਡ ਕੇ ਆਓ ਸਕੂਲ।" ਰਸ਼ਮੀਨ ਦਾ ਸਕੂਲ ਹੁਣ ਵਾਹਵਾ ਦੂਰ ਪੈ ਜਾਂਦਾ ਹੈਗਾ। ਤੇ ਅੱਜ ਫਿਰ ਰਸ਼ਮੀਨ ਨੇ ਲੈਣਾ ਸੀ ਬਿਸਕੁਟ ਸਕੂਲ ਵਾਸਤੇ, ਕੋਈ ਸਮਾਨ ਲੈਣਾ ਸੀ ਤੇ ਰੁਪਈਏ ਫੇਰ ਘਰੇ ਭੁੱਲ ਗਏ। ਰੋਜ਼ ਇਹ ਗੱਲ ਕੀ ਹੋਣ ਲੱਗ ਗਈ। ਫੇਰ ਬੈਕ ਲਗਾਈ ਕਾਰ, ਥੋੜ੍ਹੀ ਦੂਰ ਹੀ ਗਏ ਸੀ ਘਰ ਤੋਂ, ਤੇ ਕਾਰ ਲਗਾਈ ਬੈਕ। ਫੇਰ ਰੁਪਈਏ ਚੱਕ ਕੇ ਲਿਆਂਦੇ ਘਰੋਂ। ਹੁਣ ਲੈਣ ਲੱਗਿਆ ਬਿਸਕੁਟ। ਸ਼ੀਸ਼ੇ ਦੇਖੀਂ ਕਿਵੇਂ ਖਰਾਬ ਹੋਏ ਪਏ ਹੈਗੇ। ਸਾਫ਼ ਹੀ ਨਹੀਂ
ਸਾਫ਼ ਕਰਨ ਵਾਲੀ ਆ ਫਿਰ।
ਪਾਰਲੇ ਜੀ ਬਿਸਕੁਟ ਲਿਆਉਣੇ ਆ ਕਿ ਦੂਜੇ?
ਪਤਾ ਨਹੀਂ ਕਿਹੜੇ ਲਿਆਉਣੇ।
ਹੋਰ ਹੀ ਕੁਛ ਲਈ ਜਾਂਦਾ, ਟੌਫੀਆਂ ਟੌਫੀਆਂ। ਜੇਬ 'ਚ ਹੀ ਪਾ ਲਈਆਂ। ਕੀ ਲਿਆਇਆ? ਬਿਸਕੁਟ। ਟੌਫੀਆਂ ਵੀ ਲੈ ਕੇ ਆਇਆ। ਪਾਰਲੇ ਜੀ ਲਿਆਇਆ ਰਸ਼ਮੀਨ? ਇੱਕ ਪੈਕਟ। ਆ ਤੇਰੇ ਸਕੂਲ ਦਾ ਬੱਚਾ ਖੜਾ ਬੇਟੇ। ਆ ਰਿਹਾ। ਵੈਨ ਤੇ ਚੜ੍ਹਨਾ ਹੁਣ। ਰਸ਼ਮੀਨ ਦਾ ਆ ਗਿਆ ਹੁਣ ਸਕੂਲ।
ਬਾਏ ਪੁੱਤ।
ਬਾਏ ਰਸ਼ਮੀਨ। ਅੱਜ ਹਜੇ ਕੋਈ ਆਇਆ ਹੀ ਨਹੀਂ।
ਆਈ ਜਾਂਦੇ।
ਉਹ ਦੇਖੋ, ਉਹ ਵੀ ਵੀਡੀਓ ਬਣਾ ਰਿਹਾ ਉੱਤੇ। ਆ ਗਈ ਵੈਨ ਇੱਕ।
ਆ ਮੋਟਰਸਾਈਕਲਾਂ ਦੀ ਏਜੰਸੀ ਹੈ ਹਨਾ? ਉਹਨਾਂ ਦੀ ਹੈ ਹਨਾ?
Honda motorcycle.
ਅੱਛਾ। ਅਸੀਂ ਜਾ ਰਹੇ ਹਾਂ ਹੁਣ ਘਰੇ ਤੇ ਰਸ਼ਮੀਨ ਨੂੰ ਉਤਾਰਤਾ ਸੀ। ਮਿਲਦੇ ਹਾਂ ਘਰ ਜਾ ਕੇ। ਆਪਾਂ ਰਸ਼ਮੀਨ ਨੂੰ ਸਕੂਲ ਛੱਡ ਆਏ ਸੀ ਤੇ ਹੁਣ ਬਣਾਵਾਂਗੇ ਰੋਟੀ। ਤੇ ਇਹ ਬੈਠੇ ਹੈਗੇ,
ਤੁਰੇ ਫਿਰਦੇ ਦੀ ਬਣਾ ਲਈ।
ਆ ਬੈਠੇ ਹੈਗੇ। ਕਿਵੇਂ?
ਬਾਹਰ ਤੁਰੇ ਫਿਰਦੇ ਦੀ ਬਣਾ ਲਈ।
ਠੀਕ, ਵਧੀਆ।
ਰੋਟੀ ਖਾਣੀ ਹੈ ਕਿ ਠਹਿਰ ਕੇ?
ਹਨਾ?
ਅੱਜ ਕੀ ਕਰੋਗੇ?
ਅੱਜ ਖੇਤ ਵਾਹਾਂਗੇ, ਨਰਮਾ ਬੀਜਾਂਗੇ।
ਅੱਛਾ, ਗਰਮੀ ਬਹੁਤ ਹੋ ਗਈ ਹੈ ਨਾ ਹੁਣ। ਨਰਮਾ ਬੀਜਣ ਲੱਗ ਗਏ ਸਾਰੇ ਲੋਕ।
ਹੋਰ।
ਆ ਚਿੜੀਆਂ ਦੇ ਬੱਚਿਆਂ ਨੂੰ ਨਾ ਤੰਗ ਕਰਦੇ ਨੇ ਗਟਾਰਾਂ ਗਟੂਰਾਂ ਵਿਚਾਰਾ।
ਉਡਾ ਦੇ ਵਿਚਾਰੀਆਂ ਨੂੰ।
ਹੁਣ ਵੀ ਕਰੀ ਜਾਂਦੀਆਂ ਨੇ।
ਉਡਾਈ ਜਾ ਕੇ।
ਹੁਣ ਤਾਂ ਭਜਾ ਦੇਣਾ। ਲਓ, ਰੋਟੀ ਬਣਾਉਣੀ ਆ, ਤੁਸੀਂ ਖਾਓਗੇ ਨਾਲ ਦੀ ਨਾਲ ਕਿ ਠਹਿਰ ਕੇ?
ਨਹੀਂ, ਠਹਿਰ ਕੇ ਖਾਵਾਂਗੇ।
ਲਓ ਜੀ, ਹੁਣ ਆਪਾਂ ਸਾਰਿਆਂ ਨੇ ਰੋਟੀ ਵੀ ਖਾ ਲਈ ਸੀ, ਰੋਟੀ ਬਣਾ ਲਈ ਤੇ ਸਾਫ ਸਫਾਈ ਵੀ ਕਰਤੀ ਸਾਰੀ, ਝਾੜੂ ਪੋਚਾ ਵੀ ਕਰ ਲਿਆ ਸੀ ਤੇ ਕੱਪੜੇ ਆਪਾਂ ਹਜੇ ਸ਼ਾਮ ਨੂੰ ਧੋਣੇ ਆ। ਤੇ ਹੁਣ ਵੱਜ ਗਏ ਸੀ 12 ਤੇ ਮੈਂ ਬਣਾ ਰਹੀ ਹਾਂ ਮੈਂਗੋ ਸ਼ੇਕ। ਆਜੋ ਪੀ ਲਓ। ਮੈਂਗੋ ਸ਼ੇਕ ਬਣਾਈ ਜਾਂਦੀ ਹਾਂ ਮੈਂ। ਲਓ ਜੀ, ਮੈਂਗੋ ਸ਼ੇਕ ਬਣ ਕੇ ਆਪਣਾ ਤਿਆਰ ਹੈ, ਬਣ ਗਿਆ। ਹੁਣ ਇਹਨੂੰ ਪਾਉਣੇ ਆ ਹੋਰ ਗਲਾਸ।
ਲਓ ਜੀ, ਰਸ਼ਮੀਨ ਸਕੂਲੋਂ ਆ ਵੀ ਗਿਆ ਸੀ ਤੇ ਇਹਨੇ ਪੰਗੇ ਵੀ ਵਾਹਵਾ ਲੈ ਲਏ ਆ ਕੇ ਟੂਟੀਆਂ ਨਾਲ। ਪੌਦਿਆਂ ਨੂੰ ਪਾਣੀ ਪੂਣੀ ਪਾਇਆ ਆ, ਵਾਹਵਾ ਊਂ ਵੀ ਛੱਡਿਆ ਆ। ਹੁਣ ਜਾਂਦਾ ਦੁਕਾਨ ਤੇ। ਡਾਂਸ ਕਰਕੇ ਦਿਖਾ।
ਨਥਿੰਗ।
ਬੁੱਲ ਪਾਟੇ ਪਏ ਆ। ਇਹਦੇ ਨਾਲ ਕੀ ਠੀਕ ਹੋ ਗਏ?
ਹਾਂ, ਫਰਕ ਹੈ ਥੋੜਾ।
ਦੂਜੀ ਲਿਆਉਣੀ ਸੀ, ਹੋਰ ਹੀ ਆ ਤਾਂ। ਨਹਾਉਂਦੇ ਨਹੀਂ ਅਜੇ?
ਕਰਕੇ ਨਾ ਹੁੰਦਾ।
ਕੀ ਕਰਦਾ ਫਿਰਦਾ ਹੈ, ਰਸ਼ਮੀਨ?
ਬੁੱਲ ਬਾਹਲਾ ਪਾਟ ਗਿਆ ਨਾ, ਹਵਾ ਤੱਤੀ ਲੋ ਨਾਲ ਚੱਲਦੀ ਹੈ ਨਾ।
ਆਹ ਮੌਸਮ ਜਿਹਾ ਹੀ ਹੈ, ਹਵਾ ਜਿਹੀ ਚੱਲਦੀ ਹੈ ਨਾ, ਸਾਰੇ ਹੱਥ ਪੈਰ ਖਰਾਬ ਹੋਏ ਪਏ ਆ।
ਇਹ ਲੀਚੀ ਦਾ ਫਲੇਵਰ ਆ ਨਾ।
ਹੁਣ ਕਰ, ਕਰ ਹੁਣ।
ਚਲੋ, ਆ ਜਾ।
ਕਰ ਡਾਂਸ ਰਸ਼ਮੀਨ।
ਲੁਕ ਗਿਆ।
ਡਾਂਸ ਕਰਕੇ ਦਿਖਾ ਦੇ।
ਪੜਦੇ।
ਇੱਧਰ ਹੈ ਕੈਮਰਾ ਤਾਂ। ਚੱਲ ਨਹੀਂ, ਹੁਣ ਨਹੀਂ।
ਡਾਂਸ ਕਰੀ ਜਾਂਦਾ।
ਡਾਂਸ ਕਰਦਾ ਬੱਲੇ।
ਹੁਣ ਕਰਕੇ ਦਿਖਾਈਂ ਵਧੀਆ।
ਲੈ। ਤੂੰ ਉਹ ਗਾਣੇ ਤੇ ਕਰਕੇ ਦਿਖਾ ਦੇ ਜਿਹੜਾ ਤੂੰ ਆਹਨਾ ਨਾ ਵੀ ਸਕੂਲ 'ਚ ਥੋੜੇ ਟਾਈਮ ਨੂੰ ਫੰਕਸ਼ਨ ਹੈਗਾ ਤੇ ਉਸ ਤੇ ਕਰਨਾ ਹੈਗਾ। ਹੱਸ ਕੇ ਜੀਵਾਂਗੇ ਨਾਲੇ ਦੱਸ ਕੇ, ਉਹ ਗਾਣੇ ਤੇ।
ਠੀਕ ਹੈ ਨਾ?
ਉੱਡ ਗਏ। ਵੱਧ ਮਿਲ ਗਏ ਹੋਣੇ ਆ ਨਾ। 10 ਪਸੰਦ ਨਹੀਂ ਆਏ, 50 ਮਿਲ ਗਏ ਹੋਣੇ ਆ।
ਰੱਖੇ।
ਲਾ ਲਈ ਬਸ।
ਹੋਰ।
ਫਰਕ ਹੈ ਤੁਹਾਨੂੰ ਅੱਗੇ ਨਾਲੋਂ ਇਹਦੇ ਨਾਲ?
ਫਰਕ ਹੈ, ਬਹੁਤ ਫਰਕ ਹੈ। ਕੱਲ੍ਹ ਦੇ ਤਾਂ ਪੂਰੇ ਮੱਚ ਰਹੇ ਸੀ।
ਹੋਰ ਹੀ ਹੁੰਦਾ ਹੈ ਨਾ, ਐਂ ਜਿਹਾ ਲੱਗਦਾ ਜਿਵੇਂ ਕੋਈ ਪਾਟ ਗਿਆ। ਹਾਂਜੀ, ਅੱਜ ਦੀ ਵੀਡੀਓ ਮੇਰੀ ਕਿਵੇਂ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਵੀ ਕਰਿਆ ਕਰੋ ਜ਼ਰੂਰ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ।